ਕਲੇਰਾਂ ਦਾ ਇੱਕ ਸਰੀਰ ਬਾਬਾ ਜੀ ਕੋ ਆਇਆ ਗੱਲ ਸੁਭਾ ਨਾ ਲਈ ਜੀ ਮੈਨੂੰ ਕੋਈ ਮਿਲਿਆ ਉਹ ਕਹਿਣ ਲੱਗਾ ਬਾਬਾ ਅਨੰਤ ਸਿੰਘ ਜੀ ਨੂੰ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਇਹ ਬੜਿਆਂ ਦੀ ਹਾਲਤ ਹੋएगी ਮੇਰੇ ਸਨੇ ਮਹਾਂਪੁਰਸ਼ੋ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਗਰੀਬੀ ਵੀ ਘਰ ਵਿੱਚ ਆਕਦੀ ਦੂਜੇ ਲਫ਼ਜ਼ ਲਿਖੇ ਆ ਸਮੇਂ ਨੂੰ ਕੱਟਣ ਲਈ ਲੋਂ ਲੈ ਕਾਗਜ਼ ਰਖਾਇਆ ਜਗ੍ਹਾ ਦੇ ਗਰੀਬੀ ਆਕਦੀ ਤੇ ਸੰਪਤੀ ਵੀ ਇਹ ਸੰਪਤੀ ਲਵੇ ਲਿਖਿਆ ਸਾਖੀਆਂ ਸੰਪਤੀ ਵੀ ਜ਼ਬਤ ਹੋ ਗਈ ਆਪ ਕੋ ਸਤਨਾਮ ਇਸਤਾਨੇ ਭਰੀਆਂ ਬੈਂਕ ਨੇ ਬੋਲੀ ਕਰਾਉਂਦੀ ਜ਼ਬਤ ਹੋ ਗਈ ਇੰਨਾ ਕੁ ਹੋਣ ਨਾਲ ਸੋਚ-ਸੋਚ ਕੇ ਸਰੀਰ ਨੂੰ ਕਈ ਰੋਗ ਵੀ ਲੱਗ ਗਏ ਚੌਥਾ ਆਖਿਆ ਸਰੀਰ ਨੂੰ ਰੋਗ ਲੱਗਣ ਕਰਕੇ ਸੰਪਤੀ ਜਵਤ ਹੋਣ ਕਰਕੇ ਘਰ ਵਿੱਚ ਗਰੀਬੀ ਆਣ ਕੇ ਕਰਕੇ ਦੁੱਖਾਂ 'ਚ ਘਿਰਨ ਚਰ ਕੇ ਸੁਣਿਓ ਨਜ਼ਦੀਕੀ ਵੀ ਸਾਥ ਛੱਡ ਗਏ ਇਕ ਕੋਈ ਜਿਹੜਾ ਸਾਧ ਨਹੀਂ ਛੱਡਦਾ ਆਖੋ ਸਤਨਾਮ ਨਹੀਂ ਤੇ ਫਿਰ ਆਮ ਦੁਨੀਆਂ ਦਾ ਲਾਗੂ ਹੋਏ ਦੁਸ਼ਮਣਾਂ ਸਾਥ ਵੀ ਭਜ ਖਲੇ ਲਾਗੂ ਹੋਏ ਦੁਸ਼ਮਣਾਂ ਸਾਥ ਵੀ ਭਜ ਖਲੇ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸਰਾਮ ਆ ਕੋ ਸਤਨਾ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸਰਾਮ ਮਾਇਆ ਹੈ ਹੀ ਨਹੀਂ ਉਹ ਬੰਦੇ ਦਾ ਨਾਮ ਹੈ ਪਰਸਰਾਮ ਮਾਇਆ ਹੈ ਹੀ ਨਹੀਂ ਤੇ ਜਿਹੜਾ ਵੀ ਆਵਾਜ਼ ਮਾਰਦਾ ਨਾ ਉਹ ਪਰਸਾ ਇਧਰ ਆ ਗਰੀਬੀ ਹੈ ਨਾ ਥੋੜੀ ਜੀ ਆ ਗਈ ਕਹਿੰਦੇ ਨਾਂ ਚੇਂਜ ਹੋ ਗਿਆ ਪਰਸੂ ਜੀ ਇੱਧਰ ਆਣਾ ਆਕੋ ਸਾਥ ਨਾ ਹੋਰ ਆ ਗਈ ਨਾਮ ਹੋਰ ਚੇਂਜ ਹੋ ਗਿਆ ਪਰਸਰਾਮ ਜੀ ਕੀ ਹਾਲ ਹੈ ਆਕੋ ਸਾਥ ਨਾ ਪਰਸਰਾਮ ਜੀ ਘਰ ਚਰਨ ਪਾਇਓ ਉਹ ਫਿਰ ਸਿਆਣਿਆਂ ਨੇ ਕਥਨ ਲਿਖਿਆ ਕਈ ਅਰੀ ਧਰਤੀ ਤੇ ਮਾਇਆ ਨਾ ਦੇ ਦਿੰਦੀ ਐ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸ ਰਾਮ ਆਖੋ ਸਤਨਾਮ ਕਹਿਣ ਲੱਗਾ ਮਹਾਪੁਰਸ਼ੋ ਗਰੀਬੀ ਵੀ ਸੰਪਤੀ ਵੀ ਜਬਤ ਹੋ ਗਈ ਸਰੀਰ ਨੂੰ ਕਈ ਰੋਗ ਨਜ਼ਦੀਕੀ ਵੀ ਸਾਥ ਛੱਡ ਗਏ ਆਖੋ ਸਤਨਾਮ ਇੱਕ ਲੇਰਾਂ ਦਾ ਸਰੀਰ ਜੀ ਕਹਿੰਦਾ ਜੀ ਇੰਜ ਲੱਗਦਾ ਕਿਸੇ ਨੇ ਘਰ ਕੁਝ ਕੀਤਾ ਹੋਇਆ ਹੈ ਇਤਰਾ ਆਣ ਦੁੱਖ ਦੇ ਬਹੁਤੇ ਬੰਦੇ ਇੱਧਰ ਜੋੜਦੇ ਇੰਜ ਲੱਗਦਾ ਕਿਸੇ ਕੋਈ ਕੀਤਾ ਬਾਬਾ ਨਾਨਕ ਸਿੰਘ ਹੱਸ ਪਏ ਕਹਿੰਦੇ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਕਹਦੇ ਉਹ ਗੱਜ ਕੇ ਸਾਥ ਵਾਹਿਗੁਰੂ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਰਸਤਾ ਹੀ ਦੇ ਦੇ ਵਿਛੜਿਆ ਹੋਇਆ ਸੰਤ ਰੱਬ ਜਿਹੜਾ ਜੋੜ ਲੈ ਵਿਛੜਿਆ ਹੋਇਆ ਨੂੰ ਸੰਤ ਰੱਬ ਕੋ ਕਪਰਾਹੀ ਸੰਤ ਸੰਭ ਉਧਰੇ ਜੰਮ ਤਾ ਕੈ ਮੇਨ ਨ ਆਵੇ ਜਨਮ ਜਨਮ ਕੋ ਪਿਛੜਿਆ ਹੋਵੇ ਜਨਮ ਜਨਮ ਕੋ ਪਿਛੜਿਆ ਹੋਵੇ ਤਨ ਹਰ ਸੋ ਆਂ ਮਿਲਾਵੇ ਵਿਛੜਿਆ ਹੋਇਆ ਨੂੰ ਸਤ ਰਵਨਾ ਕੋੜ ਤੇ ਵਿਛੜਿਆ ਮਿਆ ਨੂੰ ਸਤ ਰਵਨਾ ਬੋਲੋ ਬੀਰੇ ਸੰਤ ਕੀ ਗੇ ਨਾ ਛੋਡੀਏ ਅਹ ਮਾਰਗ ਲਾਗਾ ਜਾ ਸੰਤਾਂ ਦੀ ਗਲੀ ਨਾ ਛੱਡੀ ਉਸ ਮਾਰਗ ਤੇ ਤੁਰਿਆ ਹੀ ਜਾਏ ਅਪੇਖਤੀ ਪੁਨੀਤ ਹੋਏ ਪੇਟ ਤੇ ਜੱਤੀਏ ਨਾ ਜੈ ਹੋਇਆ ਉਹ ਸੰਤ ਰੱਬ ਨਾਲ ਹਰੇ ਬੋਲ ਹੇਲੀਆ ਹੋਇਆ ਤੂੰ ਸੰਤ ਰੱਬ ਨਾਲ ਜੋੜੀ ਜੈ ਹੋਇਆ ਤੂੰ ਸੰਤ ਰੱਬ ਨਾਲ ਭਾਈ ਜਾਨ ਫਤਿਹ ਦੀ ਬਾਤ ਆਉਣ ਲੱਗੀ ਹੈ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਚੈਨਲ 'ਨਾਂ ਬੋਲਦਾ ਕੀਰਤਨ ਪ੍ਰਦਾਨਾ ਪਾਣੀ ਡੋਡਨੈਟ ਹੋਰ ਸਾਰੇ ਜਿਹੜੇ ਮੈਂ ਬੋਲਦਾ ਕੋਈ ਲਾ ਲਿਓ ਗੜ ਲਿੰਕ ਨਾ ਟੁੱਟੇ ਉਸ ਤਰ੍ਹਾਂ ਪੰਜ 10 ਮਿੰਟ ਦੀ ਸਮਾਪਤੀ ਹੋ ਜਣੀ ਆਜ ਉਹ ਪਰ ਕਰਨ ਨਹੀਂ ਲਾ ਗਏ ਇਹਨੂੰ ਹੀ ਪੂਰਾ ਕਰੀਏ ਕਹਿਣ ਲੱਗਾ ਜੀ ਰਸਤਾ ਹੀ ਦੇ ਦੇ ਤੇਰਾ ਸੁਣਿਓ ਬਾਬਾ ਨਾਨਕ ਜੀ ਕਹਿੰਦੇ ਨਾਮ ਜਪਿਆ ਕਰ ਗੱਲਾਂ ਸੁਣਿਓ ਧਿਆਨ ਨਾਲ ਸਤ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਗੁਰ ਤੇ ਆਣਾ ਸੁਣਿਆ ਦੁਆਰਾ ਪਾਪਾਈ ਕਹਿੰਦੇ ਨਾਮ ਜਪਿਆ ਕਰ ਸਾਧ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਆਈਸਤਾ ਆਈਸਤਾ ਠੀਕ ਹੋ ਜਾਏ ਅਗੋਂ ਇਹ ਕੀ ਕਹਿੰਦਾ ਕਹਿੰਦਾ ਬਾਬਾ ਜੀ ਐਡਾ ਠੰਡਾ ਰਸਤਾ ਨਾ ਦਿਓ ਮੈਨੂੰ ਆਖੋ ਸਾਥ ਮੈਂ ਇੰਨਾ ਕਿ ਦੁਖੀ ਆ ਮੈਨੂੰ ਸ਼ਾਰਟਕਟ ਰਸਤਾ ਦਿਓ ਕੰਮ ਜਲਦੀ ਹੋ ਜੇ ਆਖੋ ਸਾਥ ਤੇ ਬੜੇ ਧਿਆਨ ਨਾਲ ਸੁਣੋ ਉਹ ਕਹਿਣ ਦਾ ਲਹਿਜਾ ਜਾਂ ਭੋਲਾਪਨ ਜਾਂ ਅੰਦਰੋਂ ਬੰਦਾ ਦੁਖੀ ਕਲਪਿਆ ਇਹੋ ਜਿਹਾ ਸੀ ਵੀ ਦਿਆਲੂ ਹੋ ਗਏ ਜਦ ਮੈਂ ਸਾਸਾਂ ਨੂੰ ਵੀ ਕਰ ਲਉਂ ਨਾਮ ਵੀ ਜਪ ਲਉਂ ਸੇਵਾ ਵੀ ਕਰਨਾਗਾ ਆਇਸਪਾ ਇਸ ਤਾਲਾ ਕੰਮ ਕੱਟਦੇ ਹੋ ਸ਼ਾਰਟਕਟ ਰਾਹ ਦੇ ਦਿਓ ਇੱਕ ਇੱਕ ਦਿਨ ਕੱਟਣਾ ਔਖਾ ਹੈ ਇੱਕ ਇੱਕ ਦਿਨ ਕੱਟਣਾ ਹੈ ਮੈਨੂੰ ਸ਼ਾਰਟਕਟ ਰਾਹ ਦੇ ਦਿਓ ਸੁਣਿਓ ਜੀ ਪਾਪਾ ਹੀ ਨੇ ਇੰਨਾ ਹੀ ਕਿਹਾ ਰਾਹ ਤੇ ਹੈਗਾ ਸ਼ਾਰਟਕਟ ਜੋ ਕਾਹਗੇ ਕਰੇ ਪਰ ਧਿਆਨ ਨਾ ਸੁਣ ਜੋ ਕਾਹਗੇ ਕਾਹਗੇ ਕਰੇਗਾ ਕਹਿੰਦਾ ਜੀ ਜੋ ਆਪ ਜੀ ਕਹੋਗੇ ਮੈਂ ਕਰਾਂਗਾ ਪੂਰਾ ਯਤਨ ਕਰਾਂਗਾ ਬਾਬਾਈ ਕਹਿੰਦੇ ਵੇਖ ਲੈ ਸ਼ੋਰਟਕਟ ਰਾਹ ਹੈਗਾ ਜੋ ਕਾਹਗੇ ਕਰੇਗਾ ਜੀ ਮੈਂ ਕਰਾਂਗਾ ਬਾਬਾਈ ਕਹਿੰਦੇ ਬਾਬਾ ਨਾਨਕ ਜੀ ਬਾਬਾ ਨਨ ਸਿੰਘ ਜੀ ਕੋਈ ਵਾਲੇ ਬੰਦਗੀ ਹੀ ਬੰਦਗੀ ਕਹਿੰਦੇ 2 ਵਜੇ ਉੱਠਣਾ ਆਖੋ ਸਤਨਾ ਸੁਣ ਲਓ ਸ਼ਾਰਟਕਟ ਰਹਾ ਮੈਂ ਆਪਣੀ ਜ਼ਿੰਦਗੀ ਚ ਨਹੀਂ ਜੇ ਸੁਣਿਆ ਅਗਲੀ ਗੱਲ ਸੁਣੋ 2 ਵਜੇ ਉੱਠਣਾ 7 ਵਜੇ ਅੱਧੇ ਘੰਟੇ ਚ ਕਰ ਲੈਣਾ ਜਿਨਾ ਹਾਂ ਹਾਂ ਜੀ 2:30 ਵਜੇ ਬਾਬਾ ਜੀ ਕਹਿੰਦੇ 2:30 ਵਜੇ ਘਰੋਂ ਨਿਕਲਣਾ ਹੈ ਇਹ ਗੱਲ ਮੈਂ ਪਹਿਲੀ ਵਾਰੀ ਸੁਣੀ ਸੀ ਮਹਾਂਪੁਰਸ਼ਾਂ ਦੇ ਜੀ ਅੱਗੇ ਵੈਹ ਬੋਲੀਏ ਦੋ ਤੋਂ 2:30 ਇਸ਼ਾਨਾਂ 2:30 ਵਜੇ ਨਿਕਲਣਾ ਹੈ ਆਪਣੇ ਪਿੰਡ ਵਿੱਚ ਇਕਲੇਰਾ ਦਾ ਸਰੀਰ ਆਪਣੇ ਪਿੰਡ ਵਿੱਚ ਹੋਕਾ ਦੇਣਾ ਹੋਕਾ ਉਹ ਹੋਕਾ ਸੁਣ ਲਓ ਜਿਹੜਾ ਲਿਖਿਆ ਉਸ ਤੋਂ ਬਾਅਦ ਅਜੇ ਪੂਰੀ ਗੱਲ ਸੁਣਿਆ ਨਹੀਂ ਬੜਾ ਹੋਕਾ ਪਿੰਡ 'ਚ ਹੋਕਾ ਦੇਣਾ ਕਹਿੰਦੇ ਘਰ ਘਰ ਦੇ ਕੇ ਤੁਰ ਹੀ ਜਾਈਂ ਤੇ ਉੱਚੀ ਉੱਚੀ ਬੋਲਣਾ ਹਰ ਘਰ 'ਗੇ ਓਠ ਜਾਗ ਸਵੇਰੇ ਦੀ ਮਨਾ ਤੇਰੇ ਨਾਲ ਘੰਟਾ ਹੋਕਾ ਦੇਣਾ ਪੂਰੀ ਵਿਧੀ ਦੇ ਦੇਣਾ ਦੋ ਉਠਣਾ 2:30 ਤੱਕ ਇਸ਼ਨਾਨ 2:30 ਤੋਂ 3 ਅੱਧਾ ਘੰਟਾ ਆਪਣੇ ਆਪੇ-ਪਾਸੇ ਕਰਦੇ ਹੋਕਾ ਦੇਣਾ ਦੋ ਤੇ 2:30 ਤੇ 3 3 ਵਜੇ ਬਾਬਾ ਜੀ ਕਹਿੰਦੇ ਘਰ ਆ ਗਏ ਜੀ ਆ ਗਏ ਬਾਬਾ ਜੀ ਕਹਿੰਦੇ ਘਰ ਆ ਕੇ 3 ਵਜੇ ਜਿਹੜਾ ਹੌਕਾ ਦੂਜਿਆਂ ਨੂੰ ਦੇਖ ਕੇ ਆਇਆ ਫਿਰ ਆਪ ਕਮਾਉਣਾ ਹੈ ਉਹ ਕੀ ਕਮਾਉਣਾ ਹੈ ਬਾਬਾ ਜੀ ਕਹਿੰਦੇ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰਨ ਇਹ ਕਿਉਂ ਸਤਨਾਮ ਕਰਤਾ ਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਾਪਿਆ ਜਤ ਜੁਬਾਦ ਸਤ ਹੇ ਸਤਨੰਦ ਗੋਦੀ ਸਤ ਕੇ ਆਉਂਦਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਬਿਹਾਰ ਸਤਿੁਕਾਰ ਸਤ ਹੇ ਸਤਨੰਦ ਗੋਦੀ ਸਤ ਪਾਪਾ ਜੀ ਕਹਿੰਦੇ ਢਾਈ ਘੰਟੇ ਮੂਲ ਮੰਤਰ ਦੀ ਕਮਾਈ ਕਰਨੀ ਘੱਟ ਤੋਂ ਘੱਟ ਵੱਧ ਜਿੰਨੀ ਤੇ ਰੀਵਰ ਦੀ ਇਹਦਾ ਪਹਿਰਾ ਨਾ ਭਰੇ ਦੇ ਤਾ ਨਾਲ ਬਾਬਾਈ ਕਹਿੰਦੇ ਜਿਹੜਾ ਅੱਧਾ ਘੰਟਾ ਹੋਕਾ ਦੇ ਕੇ ਆਉਣਾ ਨਾ ਪਿੰਡ ਵਿੱਚ ਕਬਰਾਂ ਹੀ ਨਾ ਕਈ ਤੇਰੇ ਤੋਂ ਪਰੇਸ਼ਾਨ ਵੀ ਹੋ ਜਾਣਗੇ ਆਕੋ ਸਤਨਾਮ ਵਾਹਿਗੁਰੂ ਉਹ ਕੀ ਸਾਡੀ نیندਰ ਖਰਾਬ ਕਰ ਦਿੰਦਾ ਸਵੇਰੇ ਸਵੇਰੇ ਕਈ ਤੇਰੇ ਨਾਲ ਝਗੜਾ ਵੀ ਕਰਦੇ ਕਈ ਤੇਰੇ ਤੋਂ ਤੰਗ ਵੀ ਆਣਗੇ ਵੀ ਤੂੰ ਸਾਡੀ نیند ਖਰਾਬ ਕਰਦਾ ਪਾਪਾ ਜੀ ਕਹਿੰਦੇ ਤੇਰੇ ਹੌਕਾ ਦੇਣ ਦਾ ਸਦਕਾ 2 4 5 10 ਵੀ ਜੁੜ ਗਏ ਉਹਨਾਂ ਦਾ ਸਦਕਾ ਤੇ ਤੇਰੇ ਢਾਈ ਘੰਟੇ ਦੇਣ ਦਾ ਸਦਕਾ ਬਾਬਾ ਜੀ ਕਹਿੰਦੇ ਜਨਮਾਂ ਦੇ ਪਾਪ ਦਿਨਾਂ ਵਿੱਚ ਹੀ ਧੋਤੇ ਜਾਣਗੇ ਬੜੇ ਧਿਆਨ ਨਾਲ ਗੱਲ ਸੁਣੋ ਜਨਮਾਂ ਦੇ ਪਾਪ ਸਤਿ ਸ੍ਰੀ ਅਕਾਲ ਸ਼ਾਰਟਕਟ ਜਨਮਾਂ ਦੇ ਪਾਪ ਦਿਨਾਂ 'ਚ ਅਮਰਤ ਵੇਲਾ ਐਡਾ ਮਹਾਨ ਏ आप जपो अब रे नाम जपो नाम जपो उठ जाग सुझे रे मना तेरे नाम जपाण लेला उठ जाग सुझे ਪੀਹਾ ਅੰਮ੍ਰਿਤ ਮੇਲੇ ਬੋਲਿਆ ਮਨਾ ਤੇਰੇ ਨਾਲ ਜਪਣ ਦਾ ਮੇਰਾ ਉਠ ਜਾ ਸੁਵੇ ਬੜੀ ਤਕੜੀ ਦਵਾਈ ਏ ਪਕੜੀ ਮੋਹੋਂ ਕੇ ਬੋਲਣ ਬੋਲੀ ਏ ਜੇ ਸੁਣ ਧਰੇ ਪਿਆ ਅੰਮ੍ਰਿਤ ਵੇਲਾ ਅੱਜ ਨਾਮ ਵੜਿਆਈ ਬਾਬਾ ਜੀ ਕਹਿੰਦੇ ਮੈਂ ਫੇਰ ਬੋਲਦਾ ਉਹਨੇ ਕਿਹਾ ਸੀ ਸ਼ਾਰਟਕਟ ਆ ਬਾਬਾ ਜੀ ਕਹਿੰਦੇ ਆ ਸ਼ਾਰਟਕਟ ਤੇਰੀ ਵਾਇਬ ਦੇਣ ਨਾਲ 8 10 ਵੀ ਜੁੜ ਗਏ ਇੱਕ ਆਪ ਕਮਾਏਗਾ ਜਨਮਾਂ ਦੇ ਪਾਪ ਦਿਨਾਂ 'ਚ ਧੋਤੇ ਜਾਣੇ ਜਨਮਾਂ ਦੇ ਸੰਗਤ ਜੀ ਉਹਨੇ ਬਸ ਪੱਲਾ ਫੜ ਲਿਆ ਲੱਗ ਪਿਆ 2 ਵਜੇ ਉੱਠਣਾ ਇਸ਼ਨਾਨ ਕਰਕੇ ਤੇ ਪਿੰਡ ਜਾਂਦਾ ਘੰਟਾ ਹੁੱਕਾ ਦੇਣਾ ਉੱਠ ਜਾਵ ਸਵੇਰੇ ਜੀ ਵਹਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕੋਈ ਪਹਿਲੀ ਵਾਰੀ ਲਾਈਵ ਦੇਖ ਰਹੇ ਹੁੰਦੇ ਨੇ ਭਾਰ ਇਹ ਹੋਕਾ ਅੱਜ ਵੀ ਪੁੱਚੋ ਸਾਹਿਬ ਦਿੱਤਾ ਜਾਂਦਾ ਆਖੋ ਸਤਨਾਮ ਵਾਹਿਗੁਰੂ ਪੁੱਚੋ ਸਾਹਿਬ ਪਠੰਡੇ ਕੋਲ ਬਾਬਾ ਮਾਰਨਾ ਸਜੀਬਾ ਬਾਬਾ ਖੈਮ ਸਿੰਘ ਜੀ ਐਸਲੇ ਸੇਵਾ ਨੇ ਬਾਰੇ ਬਾਬਾ ਸੁਦੇ ਅੱਜ ਵੀ ਸਵੇਰੇ ਪੜਿਆ ਜਾਂਦਾ ਉੱਥੇ ਉਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਦੇ ਉਹ ਜਦੋਂ ਹਾਜ਼ਰੀ ਸ਼ੁਰੂ ਕੀਤੀ ਜੰਦ ਹਫਤਿਆਂ ਵਿੱਚ ਡੋਰੀ ਦੇ ਉਹਦੇ ਹੱਥ ਜੀ ਹੈ ਨਾ ਉਹਦੇ ਲਈ ਮਾਮੂਲੀ ਗੱਲ ਜੰਦ ਹਫਤਿਆਂ ਜੀ ਇੱਕ ਅੱਧਾ ਠੋਟਾ ਫਲਾੜਦਾ ਪਿਆ ਸੀ ਉਹ ਕਹਿੰਦੇ ਰੇਟ ਵੱਧ ਗਏ ਉਹਨੂੰ ਵੇਚਿਆ ਕੁਝ ਕਰਜੇ ਲੱਤਦੇ ਜਬਤ ਸੰਪਤੀ ਵੀ ਮਿਲ ਗਈ ਮਾਇਆ ਵੀ ਆਣੀ ਸ਼ੁਰੂ ਹੋ ਗਈ ਕੰਮ ਵੀ ਚੱਲ ਪਏ ਅਵਰਦ ਵੇਲੇ ਦੇ ਸਦਕੇ ਜਦੋਂ ਮਾਇਆ ਆ ਗਈ ਸੰਪਤੀ ਜ਼ਬਤ ਮਿਲ ਗਈ ਕੰਮ ਚੱਲ ਪਏ ਜਿੰਨੇ ਰਿਸ਼ਤੇਦਾਰ ਪਾਸੇ ਹੋਏ ਸੀ ਸਾਰੇ ਕੋਲ ਆ ਗਏ ਆਪੋ ਸਤਨਾ ਵਾਹਿਗੁਰੂ ਸਾਰੇ ਨੇੜੇ ਆ ਗਏ ਕਾਇਆ ਹੀ ਪਲਟ ਗਈ ਗਰੀਬੀ ਵੀ ਕੱਟੀ ਗਈ ਗਰੀਬੀ ਕਟਣ ਨਾਲ ਚਿੰਤਾ ਖਤਮ ਹੋ ਗਈਆਂ ਸਰੀਰ ਵੀ ਰਾਜੀ ਮੈਂ ਇੱਕ ਬੇਨਤੀ ਕਰ ਰਿਹਾ ਐਡੀ ਮੇਰ ਹੋ ਗਈ ਅਮਰਤ ਵੇਲੇ ਦਾ ਸਦਕਾ ਸਾਰਾ ਪਰਿਵਾਰ ਕੈਨੇਡਾ ਚ ਸੈੱਟ ਹੋ ਗਿਆ ਆਖੋ ਸਾਥ ਨਾਲ ਬੱਚੇ ਜਹਾਜਾਂ ਚ ਸਵਾਰ ਇਹ ਸਾਰਾ ਪਰਿਵਾਰ ਕੈਨੇਡਾ ਚ ਹੈ ਤਿੰਨ ਬੇਟੇ ਅਗਾ ਫਿਰ ਪੁੱਤਰ ਫੇਮ ਕਾਫੀ ਹੋ ਗਏ ਉਦੋਂ ਦੀ ਗੱਲ ਅੱਜ ਵੀ ਇਹ ਪਰਿਵਾਰ ਕੈਨੇਡਾ 'ਚ ਰਹਿੰਦੇ ਆ ਤਿੰਨ ਤਿੰਨ ਮਹੀਨੇ ਬਾਅਦ ਇੱਕ ਮੈਂਬਰ ਆਂਦਾ ਉਸੇ ਤਰ੍ਹਾਂ ਹੀ ਹੋਕਾ ਦਿੰਦਾ ਆਖੋ ਸਾਦਨਾ ਕਿ ਬਾਬਾ ਨਾਨਕ ਸਿੰਘ ਜੀ ਦੀ ਦਿੱਤੀ ਰਾਹ ਨੂੰ ਛੱਡਣਾ ਨਹੀਂ ਕਿਤੇ ਫੇਰ ਜਾਜਾ ਦਾ ਸਾਈਕਲ ਤੇ ਨਾ ਜੀ ਆਖੋ ਸਾਦਨਾ ਇਹ ਉਹ ਹੈ ਔਰ ਇਸ ਪਰਿਵਾਰ ਨੂੰ ਅੱਜ ਵੀ ਘੰਟੀ ਵਾਲਾ ਪਰਿਵਾਰ ਗਿਆ ਕਿਉਂਕਿ ਬਾਬਾ ਜੀ ਨੇ ਕਿਹਾ ਸੀ ਹੱਥ ਚੋਂ ਟੱਲੀ ਜੀ ਵੀ ਲੈਣੀ ਜਦੋਂ ਹੌਕਾ ਵੇੜਣਾ ਹੈ ਨਾ ਉੱਠ ਜਾਗ ਤੇਰੇ ਜੀ ਅੱਜ ਵੀ ਇਹ ਪਰਿਵਾਰ ਨੂੰ ਟੱਲੀ ਵਾਲਾ ਕੈਨੇਡਾ 'ਚ ਰਹਿੰਦਾ ਹਰ 3 ਮਹੀਨੇ ਬਾਅਦ ਇੱਕ ਮੈਂਬਰ ਇੱਥੇ ਆਉਂਦਾ ਇਹ ਡਿਊਟੀ ਭੁਗਤਾਂਦਾ ਉਹ ਚਲਾ ਜਾਂਦਾ ਅਗਲਾ ਆ ਜਾਂਦਾ ਇੰਜ ਆਪੇ ਤਾਂ ਉਹਨਾਂ ਨੇ ਵੰਡਿਆ ਇੱਕ ਮਹਾਂਪੁਰਸ਼ ਦਾ ਬਚਨ ਜਿੰਨਾ ਚਿਰ ਹੋ ਸਕੇ ਨਿਭੀ ਜਾਵੇ ਆਖੋ ਸਾਥਾਰਾ ਜਿਹੜਾ ਉਹਨਾਂ ਦਿੱਤਾ ਹੈ ਤੋ ਜਿੰਨੀਆਂ ਸੰਗਤਾਂ ਆਈਆਂ ਜੇ ਮੇਰੀ ਵੀ ਅਰਦਾਸ ਕਰਿਓ